ਜੇਕਰ ਫੈਮਿਲੀ ਦੇ ਨਾਲ ਘੁੰਮਣ ਦੇ ਲਈ ਤੁਸੀਂ ਵੀ ਸੋਚ ਰਹੇ ਹੋ ਤਾਂ ਵੀਡੀਓ ਪੂਰੀ ਜ਼ਰੂਰ ਦੇਖਿਓ। ਜੰਮੂ ਕਸ਼ਮੀਰ, ਹਿਮਾਚਲ ਵਰਗਾ ਵੱਖਰਾ ਹੀ ਨਜ਼ਾਰਾ ਹੁਣ ਤੁਸੀਂ ਪੰਜਾਬ ਵਿੱਚ ਹੀ ਇਸ ਜਗ੍ਹਾ ਤੇ ਲੈ ਸਕਦੇ ਹੋ। ਸੁੰਦਰ ਸੁੰਦਰ ਪਹਾੜ, ਸੋਹਣੀ ਝੀਲ, ਖਾਣ ਪੀਣ ਦਾ ਸਾਰਾ ਹੀ ਸਮਾਨ, ਕਿਸ਼ਤੀਆਂ, ਪਹਾੜਾਂ ਦੀ ਪੈਦਲ ਸੈਰ, ਹੋਰ ਵੀ ਬਹੁਤ ਕੁਝ। ਤੁਸੀਂ ਪਹੁੰਚੋ ਆਪਣੀ ਫੈਮਿਲੀ ਦੇ ਨਾਲ ਸਿਸਵਾਂ ਪਿੰਡ, ਸੋਹਣਾ ਜਿਹਾ Siswan Dam ਜਿਹੜਾ ਕਿ ਨਿਊ ਚੰਡੀਗੜ੍ਹ ਦੇ ਬਿਲਕੁਲ ਕੋਲ ਪੈ ਜਾਂਦਾ ਹੈ। ਨਾਲੇ ਦਰਸ਼ਨ ਕਰੋ ਜੀ ਭੈਰੋ ਮੰਦਿਰ ਦੇ ਬਿਲਕੁਲ ਨਾਲ ਹੀ ਸ਼ੀਸ਼ਗੰਜ ਸਾਹਿਬ ਗੁਰਦੁਆਰਾ ਵੀ ਹੈ, ਉੱਥੇ ਵੀ ਜ਼ਰੂਰ ਜਾਇਓ। ਵਾਹ ਕਿਆ ਕੁਦਰਤ ਅਤੇ ਜੰਨਤ ਦਾ ਵੱਖਰਾ ਹੀ ਨਜ਼ਾਰਾ ਹੈ। ਸੋਚਦੇ ਕੀ ਹੋ, ਜ਼ਰੂਰ ਪਹੁੰਚੋ ਸੋਹਣਾ ਪੰਜਾਬ ਅਤੇ ਸੋਹਣਾ ਜਿਹਾ Siswan Dam। ਹੋਰ ਵੀ ਘੁੰਮਣ ਨੂੰ ਜੀ ਕਰਦਾ ਤਾਂ ਚੰਡੀਗੜ੍ਹ ਨਾਲੇ ਪੈ ਜਾਂਦਾ, ਪੰਜਾਬ ਦੀ ਰਾਜਧਾਨੀ ਹੈ, ਸੋਹਣੀ ਜੀ ਗ੍ਰੀਨ ਸਿਟੀ ਹੈ, ਉੱਥੇ ਵੀ ਘੁੰਮ ਲਿਓ। ਵੀਡੀਓ ਸਕਿਪ ਨਾ ਕਰਿਓ, ਹੋਰ ਵੀ ਬਹੁਤ ਸੋਹਣੀ ਜਾਣਕਾਰੀ ਮੇਰੇ ਨਾਲ ਪਿੰਡ ਖਿਜਰਾਬਾਦ ਦੀ ਸ਼ਾਨ ਪ੍ਰਦੀਪ ਬਾਬਾ ਜੀ ਆਪਣੇ ਮਿੱਠੇ ਬੋਲਾਂ ਦੇ ਨਾਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਗੇ ਪੂਰੀ ਜਾਣਕਾਰੀ ਦੇਣਗੇ। ਹੁਣੇ ਦੇਖੋ ਪੂਰੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਅਤੇ ਨਾਲੇ ਮੈਨੂੰ ਫੋਲੋ ਜ਼ਰੂਰ ਕਰ ਲਿਓ। ਹੁਣ ਦੇਖੋ ਅੱਗੇ ਪੂਰਾ ਬਲੌਗ।
ਜੈ ਸ਼ੰਕਰ ਦੀ ਦੋਸਤੋ, ਆਓ ਅੱਜ ਤੁਹਾਨੂੰ ਜੰਨਤ ਦਾ ਨਜ਼ਾਰਾ ਦਿਖਾਉਂਦੇ ਹਾਂ। ਅਸੀਂ ਪਹੁੰਚੇ ਹੋਏ ਹਾਂ ਸਿਸਵਾਂ ਪਿੰਡ, Siswan Dam ਤੇ। ਬਹੁਤ ਹੀ ਵਧੀਆ ਨਜ਼ਾਰਾ ਆ। ਦੇਖੋ, ਇਹ ਬਲੈਕ ਹਾਲ ਹੈ, ਇਹਦੇ ਅੰਦਰ ਖਾਣ ਪੀਣ ਨੂੰ ਕਾਫੀ ਸਮਾਨ ਮਿਲਦਾ ਹੈ। ਬਹੁਤ ਦੂਰ ਦੂਰ ਤੋਂ ਦੁਨੀਆ ਆਉਂਦੀ ਹੈ। ਹਿਮਾਚਲ ਜਾਣ ਦੀ ਜ਼ਰੂਰਤ ਨਹੀਂ, ਸਾਡੇ ਪੰਜਾਬ 'ਚ ਹੀ ਇੰਨਾ ਵਧੀਆ ਜਗ੍ਹਾ ਪਲੇਸ ਬਣੀ ਹੋਈ ਹੈ। ਸ਼ਿਵ ਜੀ ਮਹਾਰਾਜ ਦੀ ਕਿਰਪਾ ਨਾਲ ਸਭ ਇੱਥੇ ਆ ਕੇ ਆਪਣਾ ਇੰਜੋਏ ਕਰਦੇ ਹੈ। ਕਿਸ਼ਤੀਆਂ ਲੱਗੀਆਂ ਹੋਈਆਂ ਹੈ। ਆਓ ਅੰਦਰ ਤੁਹਾਨੂੰ ਡੈਮ ਦੀ ਸੈਰ ਕਰਾਈਏ। ਅੱਜ Siswan Dam ਦੇ ਬਿਲਕੁਲ ਗੇਟ ਤੇ ਪਹੁੰਚ ਚੁੱਕੇ ਹਾਂ। ਆ ਦੇਖੋ ਜੀ, ਪਹਿਲਾਂ ਹੀ ਬੋਰਡ ਲੱਗਿਆ ਹੋਇਆ ਹੈ, ਮਹਾਨ ਖਲਨਾਇਕ ਅਮਰੀਸ਼ ਪੁਰੀ ਜੀ ਮੋਗੈਂਬੋ ਖੁਸ਼ ਹੁਆ। ਹਾਂਜੀ, ਦੇਖੋ ਕਿੰਨੀ ਵਧੀਆ ਇਹਨਾਂ ਦੀ ਤਸਵੀਰ ਲਾਈ ਹੋਈ ਹੈ। ਹਾਂਜੀ ਰਾਣਾ ਜੀ, JRC ਸਾਹਿਬ, ਜਿਹੜੀ ਹੁਣ ਤੁਹਾਨੂੰ ਮੈਂ ਜੰਨਤ ਦਿਖਾ ਰਿਹਾ ਹਾਂ, ਇਹਦਾ ਅਲੌਕਿਕ ਨਜ਼ਾਰਾ ਹੈ। ਨਾ ਤੁਹਾਨੂੰ ਜੰਮੂ ਕਸ਼ਮੀਰ, ਨਾ ਮਨਾਲੀ, ਨਾ ਕਿਤੇ ਕਸ਼ਮੀਰ ਜਾਣ ਦੀ ਜ਼ਰੂਰਤ ਹੈ। ਸਾਡੇ ਪੰਜਾਬ 'ਚ ਹੀ ਸਿਸਵਾਂ ਪਿੰਡ ਵਿੱਚ ਇਹ Siswan Dam ਬਣਿਆ ਹੋਇਆ ਹੈ। ਦੇਖੋ ਇਹਦਾ ਜੰਨਤ ਦਾ ਨਜ਼ਾਰਾ, ਆਹ ਦੇਖੋ।
ਹਾਂਜੀ, ਆ ਰਿਹਾ ਜੰਨਤ ਦਾ ਨਜ਼ਾਰਾ ਜੀ ਸਾਰਿਆਂ ਨੂੰ, ਦੇਖੋ ਤਾਂ ਫਿਰ।
ਬਿਲਕੁਲ ਜੀ, ਦੇਖੋ ਕਿੰਨੀਆਂ ਵਧੀਆ ਰੰਗ
ਲੱਗਦਾ ਨਹੀਂ ਬਾਬਾ ਜੀ ਇਦਾਂ ਜਿੱਦਾਂ ਸਵਿਟਜ਼ਰਲੈਂਡ ਆ ਗਏ ਹੋਈਏ?
ਹਾਂਜੀ ਹਾਂਜੀ, ਬਿਲਕੁਲ। ਦੇਖੋ ਰੰਗ ਬਰੰਗੀਆਂ ਕਿਸ਼ਤੀਆਂ ਚੱਲ ਰਹੀਆਂ ਹੈ। ਬੱਚੇ, ਫੈਮਲੀਆਂ, ਪੂਰਾ ਪਰਿਵਾਰ ਇੰਜੋਏ ਕਰ ਰਿਹਾ ਹੈ। ਕਿੱਡਾ ਵੱਡਾ ਡੈਮ ਹੈ, ਕਿੰਨਾ ਸਾਫ ਸੁਥਰਾ ਮਾਹੌਲ ਹੈ, ਹਰਿਆ ਭਰਿਆ ਮਾਹੌਲ ਹੈ। ਦੇਖੋ ਇੱਥੇ ਆ ਕੇ ਤਾਂ ਅੱਧੀਆਂ ਬਿਮਾਰੀਆਂ, ਅੱਧੇ ਰੋਗ ਟੁੱਟ ਜਾਂਦੇ ਆ। ਕਿੰਨਾ ਵਧੀਆ ਆਲੇ ਦੁਆਲੇ ਹਰਿਆ ਭਰਿਆ, ਪਹਾੜੀਆਂ, ਦਰਖਤ, ਹਰਿਆਲੀ ਨਾਲ ਭਰਪੂਰ ਹੈ ਜੀ। ਹਾਂਜੀ, ਬੱਚੇ, ਫੈਮਿਲੀ ਬੜੀ ਇੰਜੋਏ ਕਰ। ਦੇਖੋ ਸਾਹਮਣੇ ਰਾਣਾ ਜੀ, ਮਾਰੋ ਕੈਮਰਾ, ਕਿੰਨੀ ਪਬਲਿਕ ਆ ਰਹੀ ਹੈ ਜੀ। ਦੇਖੋ, ਸ਼ਾਮ ਤੱਕ ਤਾਂ ਇੱਥੇ ਜੀ ਬੜਾ ਤਾਂਤਾ ਲੱਗ ਜਾਣਾ ਹੈ, ਬੜਾ ਭਾਰੀ ਇਕੱਠ ਹੋ ਜਾਣਾ ਹੈ। ਉਹ ਸਾਹਮਣੇ ਦੇਖੋ ਜੀ ਬਿਲਡਿੰਗਾਂ ਕਿੰਨੀਆਂ ਵਧੀਆ, ਸਕੂਲ ਹੈ ਕੋਈ, ਸਕੂਲ ਦੀ ਬਿਲਡਿੰਗ ਦੇਖੋ ਕਿੰਨੀ ਪਿਆਰੀ ਹੈ। ਬਹੁਤ ਹੀ ਅਲੌਕਿਕ ਨਜ਼ਾਰਾ ਹੈ। ਰਾਣਾ ਜੀ, ਤੁਸੀਂ ਸਾਡੇ ਨਾਲ ਆਏ ਸ੍ਰੀ ਚਮਕੌਰ ਸਾਹਿਬ ਤੋਂ, ਸਾਡੀ ਵੀ ਰੂਹ ਖੁਸ਼ ਹੋ ਗਈ ਤੁਹਾਡੇ ਨਾਲ ਘੁੰਮ ਕੇ। ਬੜਾ ਦਿਲ ਨੂੰ ਇੱਥੇ ਘੁੰਮਣਾ ਤਾਂ ਚਲੋ ਇਕੱਲੇ ਬੰਦੇ ਨੂੰ ਕਈ ਵਾਰ ਇਕੱਲੇ ਵੀ ਆਉਂਦੇ ਆ, ਪਰ ਹੁਣ ਅਸੀਂ ਤੁਹਾਡੇ ਨਾਲ ਘੁੰਮ ਰਹੇ ਹਾਂ। ਤੁਸੀਂ ਸ੍ਰੀ ਚਮਕੌਰ ਸਾਹਿਬ ਤੋਂ ਆਏ ਆ, ਸਾਨੂੰ ਬੜਾ ਦਿਲ ਨੂੰ ਆਨੰਦ ਆ ਰਿਹਾ ਹੈ ਤੁਹਾਡੇ ਨਾਲ ਇੰਜੋਏ ਕਰਕੇ।
ਜੀ ਮੇਰੇ ਬਲੌਗ ਤੇ ਮੈਂ ਤੁਹਾਡਾ ਆਪਣਾ ਐਂਕਰ JRC Rajput. New Chandigarh ਦੇ ਕੋਲ ਆ Siswan Dam ਆ। ਆ ਪਿੱਛੇ ਦੇਖੋ ਜੰਨਤ ਤੇ ਜੰਨਤ ਦਾ ਨਜ਼ਾਰਾ ਦੇਖੋ, ਕਿੰਨੇ ਸੋਹਣੇ ਸੋਹਣੇ ਪਹਾੜ ਆ, ਫੈਮਲੀਆਂ ਆ ਰਹੀਆਂ, ਇੰਜੋਏ ਕਰ ਰਹੀਆਂ। ਸੋ ਤੁਸੀਂ ਵੀ ਸਾਰਿਆਂ ਨੂੰ ਬੇਨਤੀ ਕਰਦਾ, ਜਰੂਰ ਇੱਥੇ ਆਓ, ਨਜ਼ਾਰੇ ਲਓ, ਜੰਨਤ ਦੇ ਨਜ਼ਾਰੇ ਇੱਥੇ।
ਰਾਣਾ ਜੀ, ਤੁਸੀਂ ਪਹਿਲੀ ਵਾਰ ਆਏ ਇੱਥੇ?
ਮੈਂ ਇੱਥੇ ਪਹਿਲੀ ਵਾਰ ਆਇਆ, ਮੈਨੂੰ ਪ੍ਰਦੀਪ ਬਾਬਾ ਜੀ ਲੈ ਕੇ ਆਏ ਆ।
ਅੱਛਾ,
ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਕਿਸ ਤਰ੍ਹਾਂ ਲੱਗਿਆ ਇੱਥੇ ਆ ਕੇ ਜੀ?
ਇੱਥੇ ਆ ਕੇ ਬਾਬਾ ਜੀ ਬਹੁਤ ਵਧੀਆ ਲੱਗਿਆ, ਮਨ ਨੂੰ ਸਕੂਨ ਮਿਲ ਰਿਹਾ, ਸ਼ਾਂਤੀ ਆ।
ਹਾਂਜੀ,
ਸੋ ਅਸੀਂ ਬਹੁਤ ਦੂਰ ਜਾ ਕੇ ਸ਼ਾਂਤੀ ਲੱਭਦੇ ਹਾਂ, ਸ਼ਾਂਤੀ ਤਾਂ ਸਾਡੇ ਪੰਜਾਬ 'ਚ ਪਈ ਆ।
ਬਿਲਕੁਲ ਬਿਲਕੁਲ।
Siswan Dam ਦੇਖੋ ਜੀ, ਇੱਦਾਂ ਲੱਗਦਾ ਹੈ, ਦੇਖੋ ਸਾਹਮਣੇ ਆ ਨਾ, ਜਿੱਦਾਂ ਗੋਆ ਬੀਚ ਬਣਿਆ ਹੁੰਦਾ ਉਹ ਵਾਲਾ, ਉਹਦੇ ਮਿੱਟੀ ਪਿੱਛੇ ਜਿਵੇਂ ਗੋਆ ਬੀਚ ਬਣ ਜਾਣਾ ਜੀ ਇਹਨੇ ਪੂਰਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਸੋ ਕਿਸ਼ਤੀਆਂ ਦਾ ਨਜ਼ਾਰਾ ਵੱਖਰਾ, ਫੈਮਲੀਆਂ ਇੰਜੋਏ ਕਰ ਰਹੀਆਂ ਨਾ।
ਬਿਲਕੁਲ ਜੀ, ਬਿਲਕੁਲ।
ਛੁੱਟੀਆਂ ਲੰਘ ਕੇ ਗਈਆਂ, ਚਲੋ ਛੁੱਟੀਆਂ 'ਚ ਬਹੁਤ ਲੋਕ ਇੱਥੇ ਆਏ ਵੀ ਹੋਣਗੇ, ਬਹੁਤ ਲੋਕਾਂ ਨੂੰ ਪਤਾ ਹੈ, ਜਿਨ੍ਹਾਂ ਨੂੰ ਨਹੀਂ ਪਤਾ ਉਹ ਸਾਰੇ ਇੱਥੇ ਇੱਕ ਵਾਰ ਜ਼ਰੂਰ ਆ ਕੇ ਜਾਓ।
ਵਾਹ ਜੀ।
ਜਦੋਂ ਇੱਥੋਂ ਤੁਸੀਂ ਐਂਟਰੀ ਕਰਦੇ ਨਾ, ਪਿੱਛੇ ਚਲੋ ਪਾਰਕਿੰਗ ਵਾਲੀ ਜਗ੍ਹਾ ਘੱਟ ਆ ਥੋੜ੍ਹੀ, ਸੜਕ 'ਤੇ ਗੱਡੀ ਲਾਉਣੀ ਪੈਣੀ ਹੈ। ਸੜਕ ਤੋਂ ਜਦੋਂ ਤੁਸੀਂ ਅੰਦਰ ਆ ਕੇ ਪਹਿਲੀ ਵਾਰ ਆ ਵਿਊ ਦੇਖਣਾ, ਤੁਹਾਨੂੰ ਇਸ ਤਰ੍ਹਾਂ ਲੱਗਣਾ ਵੀ ਬਾਕੀ ਜੰਨਤ ਦੇ ਵਿੱਚ ਆਪਾਂ ਆ ਗਏ ਆ। ਸੋ ਇੱਕ ਤਰ੍ਹਾਂ ਦੀ ਇਹਨੂੰ ਆਪਾਂ ਜੰਨਤ ਕਹਿ ਸਕਦੇ ਹਾਂ। Siswan Dam ਆ ਇਹ, ਨਿਊ ਚੰਡੀਗੜ੍ਹ ਦੇ ਕੋਲੇ ਦੀ ਲੋਕੇਸ਼ਨ ਹੈ। ਗੂਗਲ ਮੈਪ 'ਤੇ ਲੋਕੇਸ਼ਨ ਪਈ ਆ, ਉੱਥੇ ਭਰੋ ਤੇ ਇੱਥੇ ਪਹੁੰਚੋ। ਖਾਣ ਪੀਣ ਦਾ ਪੂਰਾ ਪ੍ਰਬੰਧ ਆ, ਬਹੁਤ ਸਾਰੇ ਦੁਕਾਨਾਂ ਉੱਪਰ ਆ। ਐਂਟਰੀ 'ਤੇ ਵੀ ਜਿਹੜੀ ਦੁਕਾਨ ਆ ਖਾਣ ਪੀਣ ਦੀ, ਜਿੱਥੇ ਸਾਡੇ ਬਾਬਾ ਜੀ ਖੜ੍ਹੇ ਸੀ। ਸੋ ਜ਼ਰੂਰ ਇੱਥੇ ਆਇਓ, ਵੀਡੀਓ ਨੂੰ ਸਾਰੇ ਜ਼ਰੂਰ ਸ਼ੇਅਰ ਕਰ ਦਿਓ। Siswan Dam ਆਇਓ, ਲਿਓ ਨਜ਼ਾਰੇ, ਵਿਦ ਫੈਮਿਲੀ ਆਇਓ, ਬੱਚਿਆਂ ਨੂੰ ਨਾਲ ਲੈ ਕੇ ਆਇਓ। ਜ਼ਿੰਦਗੀ ਆ, life is shortly, so enjoy every time. ਇਹ ਜ਼ਿੰਦਗੀ ਨੂੰ ਜੀਣਾ ਚਾਹੀਦਾ, ਕੀ ਪਤਾ ਕਦੋਂ ਵੈਲਿਡਿਟੀ ਖਤਮ ਹੋਈ, ਚਿੱਠੀ ਆਈ ਤੇ ਆਪਾਂ ਨੇ ਚਲੇ ਜਾਣਾ।
ਬਸ ਹੁਣ ਇਹਦੇ ਨਾਲ ਹੀ ਰਾਣਾ ਜੀ 1 ਕਿਲੋਮੀਟਰ ਅੱਗੇ ਸਿਸਵਾਂ 'ਚ ਹੀ ਨਾ ਭੈਰੋਂ ਦਾ ਮੰਦਿਰ ਹੈ, ਭੈਰੋ ਦੇਵਤਾ ਜੀ ਦਾ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ, ਕਿਉਂਕਿ ਵਾਰ-ਵਾਰ ਤਾਂ ਆਇਆ ਨਹੀਂ ਜੀ ਜਾਂਦਾ ਰਾਣਾ ਜੀ।
ਅੱਛਾ, ਠੀਕ ਆ ਜੀ, ਠੀਕ ਹੈ ਜੀ, ਇਹ ਤਾਂ ਹੈ ਜੀ।
ਹੁਣ ਮੇਰੇ ਵੀ ਦਿਲ ਦੀ ਤਮੰਨਾ ਵੀ ਜਿੰਨੇ ਵੀ ਇੱਧਰ ਆਪਣੇ ਸਿਸਵਾਂ ਦੇ ਨੇੜੇ ਤੇੜੇ ਘੁੰਮਣ ਵਾਲੀਆਂ ਥਾਵਾਂ ਏ, ਮੱਥਾ ਟੇਕਣ ਵਾਲੀਆਂ ਥਾਵਾਂ ਏ, ਉਹਨਾਂ 'ਤੇ ਤੁਹਾਨੂੰ ਮੈਂ ਜ਼ਰੂਰ ਲੈ ਕੇ ਜਾਵਾਂ।
ਠੀਕ ਹੈ ਜੀ।
ਹੁਣ ਇਹ ਤੋਂ ਬਾਅਦ ਅਸੀਂ ਜਾਵਾਂਗੇ ਜੀ ਭੈਰੋ ਜੀ ਦੇ ਮੰਦਿਰ, ਉੱਥੇ ਉਹਨਾਂ ਦੇ ਦਰਸ਼ਨ ਕਰਾਂਗੇ
ਮੈਂ ਪ੍ਰਦੀਪ ਬਾਬਾ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਕਰਕੇ ਮੈਂ ਇੱਥੇ ਆਇਆ, ਇਹ ਚੀਜ਼ਾਂ ਦੇਖਣ ਨੂੰ ਮਿਲ ਗਈਆਂ। ਸੋ ਇਹਨਾਂ ਦਾ ਤਹਿ ਦਿਲੋਂ ਬਹੁਤ ਧੰਨਵਾਦ ਆ। ਤੇ ਬਲੌਗ 'ਚ ਬਣੇ ਰਹੋ ਨਾਲ ਸਾਡੇ, ਤੁਹਾਨੂੰ ਅੱਗੇ ਹੋਰ ਵੀ ਆਪਾਂ ਦਿਖਾਉਂਦੇ ਹਾਂ।
ਜੀ। ਰਾਣਾ ਜੀ ਦੇਖੋ, ਅਸੀਂ ਬੜਾ ਇੰਜੋਏ ਕੀਤਾ ਤੁਹਾਡੇ ਨਾਲ ਆ ਕੇ ਇੱਥੇ। ਤੁਸੀਂ ਵੀ ਸ੍ਰੀ ਚਮਕੌਰ ਸਾਹਿਬ ਤੋਂ ਆਏ ਇੰਨੀ ਦੂਰ ਤੋਂ, ਪਰ ਆਹ ਦੇਖੋ ਜੀ ਨੀਚੇ ਘਾਹ 'ਤੇ ਮਾਰੋ ਥੋੜ੍ਹਾ ਜਿਹਾ ਕੈਮਰਾ। ਸਾਹਮਣੇ ਦੇਖੋ ਗੁਆਰਿਆਂ ਦੀ, ਬੱਚਿਆਂ ਨੇ ਮਛਲੀਆਂ ਦੀ, ਚਿੜੀਆਂ ਦੀ ਦੁਕਾਨਾਂ ਲਗਾਈਆਂ ਹੋਈਆਂ ਹੈ। ਆ ਇੱਧਰ ਪੂਰਾ ਪਰਿਵਾਰ ਬੈਠਾ ਹੈ ਜੀ, ਇੰਜੋਏ ਕਰ ਰਿਹਾ। ਕਿੰਨੇ ਹਰੇ ਭਰੇ ਦਰਖਤ ਹੈ ਜੀ। ਉਹ ਦੇਖੋ ਜੀ ਸਾਹਮਣੇ ਕੈਬਨ ਬਣਿਆ ਹੋਇਆ ਹੈ ਕਿਸ਼ਤੀ ਦੇ ਨਜ਼ਾਰੇ ਲੈਣ ਲਈ। ਇੱਥੇ ਕਿਸ਼ਤੀ ਦੀਆਂ ਟਿਕਟਾਂ ਕੱਟੀਆਂ ਜਾਂਦੀਆਂ, ਕਿਸ਼ਤੀ 'ਚ ਬੈਠੋ ਤੇ ਲਾਈਫ ਦਾ ਆਨੰਦ ਮਾਣੋ। ਬਹੁਤ ਹੀ ਵਧੀਆ ਲੱਗਿਆ ਇੱਥੇ ਆਉਣਾ ਤਾਂ ਚਲੋ ਵਧੀਆ ਲੱਗਦਾ ਹੀ, ਪਰ ਤੁਹਾਡੇ ਨਾਲ ਜਿਹੜਾ JRC ਸਾਹਿਬ ਨਾਲ ਘੁੰਮ ਕੇ ਆਨੰਦ ਮਿਲਿਆ, ਕਿਉਂਕਿ ਤੁਸੀਂ ਇੱਕ ਤਾਂ ਇਸ ਤਰ੍ਹਾਂ ਨਹੀਂ ਕਹਿੰਦੇ, ਕਾਹਲੀ ਨਹੀਂ ਕਰਦੇ ਵੀ ਚਲੋ ਬਈ, ਚਲੋ, ਚਲੋ ਬਈ, ਆਨੰਦ ਨਾਲ ਆਪਣਾ ਇੰਜੋਏ ਕਰਦੇ ਹੈ। ਦੇਖੋ, ਆਪਣੇ ਕੰਮਾਂ ਕਾਰਾਂ ਨੂੰ ਤੁਸੀਂ ਛੱਡਦੇ ਹੋਏ ਇੱਥੇ ਆਏ ਹੈ, ਪਰ ਮੈਂ ਦੇਖਿਆ ਵੀ ਤੁਹਾਡੇ 'ਚ ਇੰਨਾ ਸਬਰ ਸੰਤੋਖ ਹੈ, ਤੁਸੀਂ ਬਿਲਕੁਲ ਜਲਦਬਾਜ਼ੀ ਨਹੀਂ ਕਰਦੇ। ਤੁਸੀਂ ਕਹਿੰਦੇ ਚਾਹੇ ਮੈਨੂੰ ਰਾਤ ਦੇ 10-11 ਵੱਜ ਜਾਵੇ, ਪਰ ਜਿਹੜਾ ਇਹ ਵਿਊ ਹੈ ਮੈਂ ਦੇਖ ਕੇ ਜਾਣਾ ਹੈ। ਹੋਰ ਵੀ ਜਿਹੜੀਆਂ ਇੱਧਰ ਦੇਖਣ ਵਾਲੀਆਂ ਚੀਜ਼ਾਂ ਮੈਂ ਦੇਖਣੀਆਂ। ਸੋ ਵੈਰੀ ਗੁੱਡ JRC ਸਾਹਿਬ। ਹਾਂਜੀ ਰਾਣਾ ਜੀ, ਅੱਗੇ ਦੇਖੋ, ਇਹ ਹੈਗਾ trial timing 8 AM to 4 PM।
ਕੀ ਹੈ ਬਾਬਾ ਜੀ ਅੱਗੇ ਇੱਧਰ?
ਇੱਧਰ ਪਹਾੜ ਹੈ ਜੀ, ਪਹਾੜਾਂ ਦਾ ਆਨੰਦ ਆਉਂਦਾ ਹੈ, ਆਪਣਾ ਇੰਜੋਏ ਕਰਦੀਆਂ ਫੈਮਲੀਆਂ। ਬੜੇ ਉੱਚੇ ਉੱਚੇ ਪਹਾੜ ਹੈ ਜੀ। ਅੱਗੇ ਹਰੇ ਭਰੇ ਬਾਂਸਾਂ ਦੇ ਦਰਖਤ ਲੱਗੇ ਹੋਏ, ਦੇਖੋ ਬਾਂਸਾਂ ਦੇ ਮਾਰੋ। ਤੇ ਦੂਰ ਦੂਰ ਤੋਂ ਆ ਕੇ ਕਪਲਸ, ਫੈਮਲੀਆਂ ਇੱਥੇ ਆ ਕੇ ਘੁੰਮਦੀਆਂ ਹੈ, ਆਪਣਾ ਇੰਜੋਏ ਕਰਦੀਆਂ ਹੈ। ਬਹੁਤ ਹੀ ਵਧੀਆ ਅਲੌਕਿਕ ਨਜ਼ਾਰਾ ਹੈ ਜੀ ਦੇਖਣ। ਆਓ ਚੱਲੀਏ, ਇਹਦੀ ਵੀ ਸੈਰ ਕਰੀਏ। ਡੈਮ ਤੇ ਆ ਕੇ ਦੇਖੋ, ਇਹ ਮੁੰਡਾ ਹੈ ਘੱਟ ਉਮਰ ਦਾ, ਪਰ ਗੋਲਾ ਬਰਫ਼ ਦਾ ਇੰਨਾ ਵਧੀਆ ਬਣਾਉਂਦਾ ਹੈ, ਰੰਗਦਾਰ, ਨਜ਼ਾਰਾ ਆ ਜਾਂਦਾ ਖਾ ਕੇ। ਦੇਖੋ, 2 ਕੁ ਮਿੰਟਾਂ 'ਚ ਤਿਆਰ ਹੋ ਜਾਣਾ, ਫਿਰ ਆਪਾਂ ਛਕ ਹਾਂ ਜੀ, ਹੁਣ ਅਸੀਂ Siswan Dam ਤੋਂ ਬਾਅਦ ਆ ਗਏ ਭੈਰੋ ਜਯੰਤੀ ਮੰਦਿਰ। ਭੈਰੋਂ ਜੀ ਦਾ ਮੰਦਿਰ ਹੈ, ਬਹੁਤ ਹੀ ਪੁਰਾਤਨ ਮੰਦਿਰ ਹੈ। ਹਰ ਸਾਲ ਇੱਥੇ ਬੜਾ ਵੱਧ ਸੰਖਿਆ 'ਚ ਮੇਲਾ ਭਰਦਾ ਹੈ ਤੇ ਬਹੁਤ ਜ਼ਿਆਦਾ ਸ਼ਰਧਾਲੂ ਨਤਮਸਤਕ ਹੁੰਦੇ ਆ। ਹੁਣੇ ਹੀ ਪਿਛਲੇ ਮਹੀਨੇ 'ਚ ਇਹਨਾਂ ਦਾ ਪ੍ਰੋਗਰਾਮ ਸੀਗਾ, ਇੱਥੇ ਮੇਲਾ ਸੀਗਾ, ਬੜੀ ਅਪਾਰ ਕਿਰਪਾ ਹੋਈ, ਅਸੀਂ ਵੀ ਮੱਥਾ ਟੇਕਣ ਆਏ। ਅੱਜ ਸ੍ਰੀ JRC ਸਾਹਿਬ ਸ੍ਰੀ ਚਮਕੌਰ ਸਾਹਿਬ ਤੋਂ ਹੈ, ਇਹਨਾਂ ਦੇ ਨਾਲ ਇੱਥੇ ਨਤਮਸਤਕ ਹੋਣ ਦਾ ਸਾਨੂੰ ਮੌਕਾ ਮਿਲਿਆ। ਆਓ ਜੀ, ਅੰਦਰ ਜਾ ਕੇ ਮੰਦਿਰ ਦੇ ਦਰਸ਼ਨ ਕਰਦੇ ਹਾਂ।
ਜੈ ਬਾਬਾ ਦੀ।
ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਭ ਉਪਦੇਸ਼। ਜਿਸ ਕੈ ਪਹਿਲਾ ਜਜਮਾਨ, ਸੋ ਨਰ ਪਾਪੀ ਹੋਤ ਸੁਆਨ। ਜੋ ਜਾਣੈ ਜੋ ਬਲਵੰਤ, ਸੋ ਹੋਵ ਦੁਸ਼ਟਾਂ ਕਾ ਜੰਤ। ਆਪਸ ਕੋ ਕਰਮ। ਨਾਮ ਰੰਗ ਸਰਬ ਸੁਖ ਹੋਏ, ਬੜ ਭਾਗੀ ਕਿਸੈ ਪ੍ਰਾਪਤ ਹੋਏ। ਕਰਨ ਕਰਾਵਨ ਆਪੇ ਆਪ, ਸਦਾ ਸਦਾ ਨਾਨਕ ਕਰ ਜਾਪ। ਕਰਨ ਕਰਾਵਨ ਕਰਨਹਾਰ, ਇਸ ਕੇ ਹਾਥ ਕਾ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕਿਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭ ਕੈ ਸੰਗ। ਬੁਝੈ ਵੇਖੈ ਕਰੈ ਵਿਵੇਕ, ਆਪੈ ਏਕ ਆਪੈ ਅਨੇਕ। ਮਾਨਿਆ ਨ ਬਿਨਸੈ ਆਵੈ ਨ ਜਾਏ, ਨਾਨਕ ਸਦਾ ਹੀ ਰਹਿਆ ਸਮਾਏ। ਆਪ ਉਪਦੇਸੈ ਸਮਝਾਇ ਆਪ, ਆਪੇ ਰਚਿਆ ਸਭ ਕੈ ਸਾਥ। ਆਪ ਕੀਨੋ ਆਪਨ ਵਿਸਤਾਰ, ਸਭ ਕਿਛ ਉਸ ਕਾ ਉਹ ਕਰਨਹਾਰ। ਉਸ ਤੇ ਭਿੰਨ ਕਹੋ ਕਿਛ ਹੋਏ, ਥਾਨ ਥਾਨੰਤਰ ਏਕੈ ਸੋਏ। ਆਪਣੇ ਚਲਤ ਆਪ ਕਰਨਹਾਰ, ਕਉਤਕ ਕਰੇ ਰੰਗ ਅਪਾਰ। ਮਨ ਮੈਂ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿ ਨ ਜਾਏ। ਸਤ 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 ਪ੍ਰਭ ਸੁਆਮੀ, ਗੁਰ ਪ੍ਰਸਾਦਿ ਕਿਨੈ ਵਖਿਆਨੀ। ਸੱਚ ਸੱਚ ਸਚ ਸਭ ਕੀਨਾ, ਕੋਟ ਮਧੇ ਕਿਨੈ ਬਿਰਲੇ ਚੀਨਾ। ਭਲਾ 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 ਤੇਰਾ ਰੂਪ, ਅਤਿ ਸੁੰਦਰ ਅਪਾਰ ਅਨੂਪ। ਨਿਰਮਲ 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 ਤੇਰੀ ਬਾਣੀ, ਘਟ ਘਟ ਸੁਣੀ ਸਰਵਣ ਬਖਿਆਣੀ।
ਨਾਨਕ ਦੁਖੀ ਅਰ ਸੰਤ ਨਿੰਦਕ ਮਨ ਹਤਾਈ, ਸੰਤਨ ਨਿੰਦਕ ਚਿਤ ਨ ਆਈ। ਸੰਤ ਨਿੰਦਕ ਮਹਾ ਹਤਿਆਰਾ, ਸੰਤਨ ਨਿੰਦਕ ਪਰਮੇਸ਼ਰ ਮਾਰਾ। ਸੰਤ ਨਿੰਦਕ ਰਾਜ ਤੇ ਹੀਨ, ਸੰਤ ਨਿੰਦਕ ਦੁਜਿਆ ਦੀਨ। ਸੰਤ।